Kanahiya Mittal ਹਮੇਸ਼ਾ ਤੋਂ, ਜਿਹਦੇ ਤੇ ਮਾਂ ਸਰਸਵਤੀ ਦੀ ਅਪਾਰ ਕਿਰਪਾ, ਰਾਸ਼ਟਰ ਦੀ, ਰਾਸ਼ਟਰ ਪ੍ਰੇਮ ਦੀ, ਰਾਸ਼ਟਰਵਾਦ ਦੀ ਗੱਲ ਕਰਦੇ ਰਹੇ ਨੇ ਤੇ ਉਹਨਾਂ ਦੀ ਲਾਈਫ ਹਮੇਸ਼ਾ ਰਿਸਕ ਦੇ ਵਿੱਚ ਰਹੀ ਹੈ। ਜੇ ਸਰਕਾਰ ਨੇ ਉਹਨਾਂ ਦੀ ਸੁਰੱਖਿਆ ਵਧਾਈ ਹੈ ਤੇ ਇੱਕ ਸਵਾਗਤਯੋਗ ਕਦਮ ਹੈ। ਉਹਨਾਂ ਨੇ ਉਸ ਗੱਲ ਨੂੰ, ਲੋਕਾਂ ਦੀ ਸਲਾਹ ਨੂੰ ਸਕਾਰਾਤਮਕ ਰੂਪ 'ਚ ਲੈਂਦੇ ਹੋਏ ਕਾਂਗਰਸ 'ਚ ਜਾਣ ਦਾ ਵਿਚਾਰ ਛੱਡਿਆ, ਜਿਹਦੇ ਲਈ ਮੈਂ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਹਿੰਦਾ। ਵਾਪਸ ਕੋਈ ਆ ਜਾਵੇ ਤੇ ਉਹਨੂੰ ਮਾੜਾ ਨਹੀਂ ਕਿਹਾ ਜਾਂਦਾ। ਜਿਹੜੀ ਪਾਰਟੀ ਨੇ ਗੋ ਹੱਤਿਆ ਨੂੰ ਸਮਰਥਨ ਦਿੱਤਾ, ਜਿਹੜੀ ਪਾਰਟੀ ਨੇ ਸੰਤਾਂ ਤੇ ਗੋਲੀਆਂ ਚਲਵਾਈਆਂ, ਜਿਨ੍ਹਾਂ ਨੇ ਭਗਵਾਨ ਰਾਮ ਦੇ ਮੰਦਿਰ ਬਣਨ ਦਾ ਵਿਰੋਧ ਕੀਤਾ, ਜਿਹੜੇ ਕਾਸ਼ੀ ਔਰ ਮਥੁਰਾ ਦੇ ਉੱਤੇ ਕੁੰਡਲੀ ਮਾਰ ਕੇ ਬੈਠੇ ਨੇ, ਜੇ ਉਸ ਪਾਰਟੀ 'ਚ Kanahiya Mittal ਜੀ ਚਲੇ ਜਾਂਦੇ ਤਾਂ ਮੈਂ ਨਹੀਂ ਸਮਝਦਾ ਉਹ ਆਪਣੇ ਆਪ ਨਾਲ ਜਸਟੀਫਾਈ ਕਰ ਸਕਦੇ ਸੀਗੇ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ ਔਰ ਤੁਸੀਂ ਦੇਖ ਰਹੇ ਹੋ Ludhiana Live। ਹੁਣੇ ਹੁਣੇ ਇੱਕ ਵੱਡੀ ਖਬਰ ਆਈ ਹੈ ਕਿ ਭਜਨ ਜਿਹੜੇ ਗਾਇਕ ਹੈਗੇ ਨੇ Kanahiya Mittal ਜੀ, ਉਹਨਾਂ ਦੀ ਜਿਹੜੀ ਸਿਕਿਉਰਿਟੀ ਹੈ ਹੋਰ ਵਧਾ ਦਿੱਤੀ ਗਈ ਹੈ, ਕਿਉਂਕਿ ਤੁਸੀਂ ਪਿਛਲੇ ਦਿਨਾਂ 'ਚ ਦੇਖਿਆ ਸੀ ਕਿ ਉਹਨਾਂ ਨੇ ਕਿਹਾ ਸੀਗਾ ਕਿ ਮੈਂ ਮੇਰਾ ਮਨ ਕਰ ਰਿਹਾ ਕਿ ਮੈਂ ਹੁਣ ਕਾਂਗਰਸ ਜਿਹੜਾ ਵਾ ਜੁਆਇਨ ਕਰ ਲਾਂ, ਲੇਕਿਨ ਸੋਸ਼ਲ ਮੀਡੀਆ ਤੇ ਉਹ ਚਾਰੋਂ ਪਾਸੇ ਤੁਸੀਂ ਦੇਖਿਆ ਕਿ ਕਿਸ ਪ੍ਰਕਾਰ ਦੇ ਨਾਲ ਉਹਨਾਂ ਦਾ ਵਿਰੋਧ ਵੀ ਕੀਤਾ ਗਿਆ ਔਰ ਬਾਅਦ ਵਿੱਚ ਕੁਝ ਦਿਨਾਂ ਬਾਅਦ ਆ ਕੇ ਉਹਨਾਂ ਨੇ ਕਿਹਾ ਕਿ ਮੈਂ ਮਾਫੀ ਮੰਗਦਾ ਹਰ ਕਿਸੇ ਨੂੰ ਵੀ ਅਗਰ ਮੇਰੇ ਇਹ ਫੈਸਲੇ ਨਾਲ ਕਿਸੇ ਨੂੰ ਦੁੱਖ ਹੋਇਆ, ਔਰ ਉਸ ਤੋਂ ਬਾਅਦ ਯੂ ਟਰਨ ਲੈਂਦੇ ਹੋਏ ਉਹਨਾਂ ਵਾਪਸ ਬੀਜੇਪੀ ਪਾਰਟੀ 'ਚ ਆਏ, ਕਿਉਂਕਿ ਇਹ ਪ੍ਰਸਿੱਧ ਹੋਏ ਸੀਗੇ ਜੋ ਰਾਮ ਕੋ ਲਾਏ ਹਮ ਉਨਕੋ ਲਾਏਂਗੇ। ਸੋ ਇਸ ਜਿਹੜੇ ਭਜਨ ਦੇ ਨਾਲ ਇਹ ਕਾਫੀ ਪ੍ਰਸਿੱਧ ਹੋਏ ਸੀ, ਲੋਕਾਂ 'ਚ ਬਹੁਤ ਸਾਰੀ ਚਰਚਾ ਉਹਨਾਂ ਦੀ ਹੋਈ ਸੀ ਔਰ ਕਹਿ ਲਓ ਕਿ ਮਾਰਕੀਟ ਦੇ ਵਿੱਚ ਲੋਕਾਂ ਨੂੰ ਇੱਕ ਅੱਛਾ ਖਾਸਾ ਨਾਮ ਜਿਹੜਾ ਪ੍ਰਾਪਤ ਕੀਤਾ ਸੀਗਾ, ਸੋਸ਼ਲ ਮੀਡੀਆ ਵਰਲਡ ਵਾਈਡ ਲੋਕਾਂ ਨੇ ਦੀ ਪਹਿਚਾਣ ਮਿਲੀ ਸੀਗੀ। ਸੋ ਇਹ ਹੁਣ ਦੁਬਾਰਾ ਤੋਂ ਉਹਨਾਂ ਦੀ ਸਿਕਿਉਰਿਟੀ ਜਿਹੜੀ ਹੈ ਹੁਣ ਐਕਸ ਸਿਕਿਉਰਿਟੀ ਤੋਂ ਵਾਈ ਸਿਕਿਉਰਿਟੀ ਇਹਨਾਂ ਨੂੰ ਜਿਹੜੀ ਹੈ ਮਿਲ ਚੁੱਕੀ ਹੈਗੀ ਹੈ। ਸੋ ਗੱਲ ਕਰਦੇ ਹਾਂ ਸਿੱਧਾ ਸਿੱਧਾ ਹਿੰਦੂ ਨਿਆਂ ਪੀੜ ਤੋਂ Parveen Dang ਜੀ ਨਾਲ, ਉਹ ਜਾਣਦੇ ਹਾਂ ਕਿਸ ਪ੍ਰਕਾਰ ਦੇ ਨਾਲ ਸਾਰਾ ਦਾ ਸਾਰਾ ਮੈਟਰ ਹੁਣ ਤੱਕ ਤੁਸੀਂ ਇਹ ਦੇਖਦੇ ਹੋ ਔਰ ਕਿਸ ਪ੍ਰਕਾਰ ਦੇ ਨਾਲ ਸਿਕਿਉਰਿਟੀ ਜਿਹੜੀ ਵਧੀ ਹੈ, ਕਿੱਦਾਂ ਦੇਖਦੇ ਹੋ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਜੈ ਸ਼੍ਰੀ ਰਾਮ ਜੀ। ਇੱਦਾਂ ਵਾ, ਕੇਂਦਰ ਸਰਕਾਰ ਕੋਲ, ਏਜੰਸੀਆਂ ਕੋਲ ਆਪਣੇ ਇਨਪੁਟ ਹੁੰਦੇ ਨੇ। ਜਿਹੜੇ ਅੱਜ ਦੇ ਸਮੇਂ 'ਚ ਦੇਸ਼ ਲਈ ਖੜਦੇ ਨੇ, ਰਾਸ਼ਟਰਵਾਦੀ ਗੱਲਾਂ ਕਰਦੇ ਨੇ, ਉਹਨਾਂ ਦੀ ਲਾਈਫ ਹਮੇਸ਼ਾ ਹੀ ਖਤਰੇ 'ਚ ਰਹਿੰਦੀ ਆ। ਔਰ Kanahiya Mittal ਹਮੇਸ਼ਾ ਤੋਂ, ਜਿਹਦੇ ਤੇ ਮਾਂ ਸਰਸਵਤੀ ਦੀ ਅਪਾਰ ਕਿਰਪਾ, ਰਾਸ਼ਟਰ ਦੀ, ਰਾਸ਼ਟਰ ਪ੍ਰੇਮ ਦੀ, ਰਾਸ਼ਟਰਵਾਦ ਦੀ ਗੱਲ ਕਰਦੇ ਰਹੇ ਨੇ ਤੇ ਉਹਨਾਂ ਦੀ ਲਾਈਫ ਹਮੇਸ਼ਾ ਰਿਸਕ ਦੇ ਵਿੱਚ ਰਹੀ ਆ। ਜੇ ਸਰਕਾਰ ਨੇ ਉਹਨਾਂ ਦੀ ਸੁਰੱਖਿਆ ਵਧਾਈ ਹੈ ਤੇ ਇੱਕ ਸਵਾਗਤਯੋਗ ਕਦਮ ਹੈ।
ਅੱਛਾ, ਜਿਸ ਟਾਈਮ ਉਹਨਾਂ ਨੇ ਪਾਰਟੀ ਛੱਡਣ ਦਾ ਫੈਸਲਾ ਕੀਤਾ ਸੀ, ਉਸ ਟਾਈਮ ਤੁਸੀਂ ਵੀ ਸੋਸ਼ਲ ਮੀਡੀਆ ਤੇ ਕਾਫੀ ਐਕਟਿਵ ਹੋਏ ਉਹਨਾਂ ਦੇ ਪ੍ਰਤੀ, ਜਿੱਥੇ ਸਾਰੇ ਵਿਸ਼ਵ ਦੇ ਵਿੱਚ ਉਹਨਾਂ ਦੇ ਪ੍ਰਤੀ ਪੋਸਟਾਂ ਪੈ ਰਹੀਆਂ ਸੀਗੀਆਂ, ਉਸ ਟਾਈਮ ਤੁਸੀਂ ਵੀ ਪਿੱਛੇ ਨਹੀਂ ਰਹੇ ਸੀ, ਤੁਸੀਂ ਵੀ ਕੁਝ ਪੋਸਟਾਂ ਅਪਲੋਡ ਕਰਤੀਆਂ ਸੀ। ਕਿੱਦਾਂ ਦੇਖਦੇ ਹੋ ਉਸ ਸਮੇਂ ਤੇ ਅੱਜ ਦੇ ਟਾਈਮ?
ਮੈਂ ਕੋਈ ਵੀ ਉਹਨਾਂ ਨੂੰ ਨਕਾਰਾਤਮਕ ਜਵਾਬ ਨਹੀਂ ਦਿੱਤਾ ਸੀ। ਮੈਂ ਇਹ ਜ਼ਰੂਰ ਕਿਹਾ ਸੀ ਕਿ ਐਡਾ ਵੱਡਾ ਕਦਮ ਚੱਕਣ ਤੋਂ ਪਹਿਲਾਂ ਉਹਨਾਂ ਨੂੰ ਹਿਸਟਰੀ ਦੇਖਣੀ ਚਾਹੀਦੀ ਆ। ਜਿੱਦਾਂ ਭਾਰਤੀ ਜਨਤਾ ਪਾਰਟੀ ਦਾ ਬਹੁਤ ਵੱਡਾ ਚਿਹਰਾ ਨਵਜੋਤ ਸਿੰਘ ਸਿੱਧੂ, ਜਿਹਦੀ ਇੱਕ ਪਹਿਚਾਣ ਭਾਰਤੀ ਜਨਤਾ ਪਾਰਟੀ ਦੇ ਤੌਰ ਤੇ ਬਣ ਗਈ ਸੀ, ਉਹਨਾਂ ਨੇ ਜਿਹੜੇ ਅਚਾਨਕ ਕਾਂਗਰਸ ਜੁਆਇਨ ਕੀਤੀ ਸੀ ਤੇ ਤੁਸੀਂ ਦੇਖੋ ਜਿੰਨੀ ਦੇਰ ਵੀ ਉਹ ਕਾਂਗਰਸ 'ਚ ਰਹੇ ਨੇ, ਉਹ ਉਹਦੇ 'ਚ ਐਡਜਸਟ ਨਹੀਂ ਕਰ ਪਾਏ, ਕਿਉਂਕਿ ਆਪਣੇ ਮੂਲ ਤੋਂ ਨਿਕਲ ਕੇ ਜਿਹੜਾ ਵੱਖਰੀ ਜਗ੍ਹਾ ਤੇ ਜਾਂਦਾ ਉਹ ਉੱਥੇ ਐਡਜਸਟ ਨਹੀਂ ਕਰ ਪਾਉਂਦਾ। ਇਹੀ ਇੱਕ ਅਪੀਲ ਔਰ ਐਡਵਾਈਸ ਮੈਂ Kanahiya Mittal ਜੀ ਨੂੰ ਵੀ ਦਿੱਤੀ ਸੀ ਕਿ ਤੁਸੀਂ ਜਿਸ ਵੇਲੇ ਆਪਣਾ ਮੂਲ ਛੱਡ ਕੇ ਜਾਓਗੇ ਤਾਂ ਬਹੁਤ ਕੁਝ ਗਵਾਉਣ ਲਈ ਤੁਹਾਡੇ ਕੋਲ ਹੈਗਾ।
ਜੀ ਜੀ
ਔਰ ਉਹਨਾਂ ਨੇ ਉਸ ਰਾਏ ਤੋਂ ਬਾਅਦ ਜਿਹੜਾ ਲੋਕਾਂ ਨੇ ਵੀ ਉਹਨਾਂ ਨੂੰ ਰਾਏ ਦਿੱਤੀ, ਉਹਨਾਂ ਨਾਲ ਪਿਆਰ ਦਿਖਾਇਆ, ਹੱਕ ਦਿਖਾਇਆ, ਉਹਨਾਂ ਤੇ ਇਤਰਾਜ਼ ਜਤਾਇਆ ਕਿ ਤੁਸੀਂ ਆਪਣੀ ਵਿਪਰੀਤ ਦਿਸ਼ਾ ਵਾਲੀ ਜਿਹੜਾ ਪਾਰਟੀ 'ਚ ਜਾ ਰਹੇ ਹੋ, ਤੁਸੀਂ ਉੱਥੇ ਐਡਜਸਟ ਨਹੀਂ ਕਰ ਪਾਓਗੇ। ਤੁਹਾਡਾ ਜਿਹੜਾ ਅੱਜ ਤੱਕ ਦਾ ਬੋਲਣ ਦਾ ਤਰੀਕਾ ਰਿਹਾ ਵਾ ਉਹ ਤੁਹਾਨੂੰ ਬੀਜੇਪੀ ਨਾਲ ਅਟੈਚ ਕਰਦਾ, ਤੇ ਤੇ ਜੇ ਤੁਸੀਂ ਉਹਨੂੰ ਛੱਡੋਗੇ ਤੇ ਤੁਸੀਂ ਨਵੇਂ ਮਾਹੌਲ 'ਚ ਐਡਜਸਟ ਨਹੀਂ ਕਰ ਪਾਓਗੇ।
ਕਿੱਥੇ? ਹਾਂਜੀ ਹਾਂਜੀ
ਔਰ ਉਹਨਾਂ ਨੇ ਉਸ ਗੱਲ ਨੂੰ, ਲੋਕਾਂ ਦੀ ਸਲਾਹ ਨੂੰ ਸਕਾਰਾਤਮਕ ਰੂਪ 'ਚ ਲੈਂਦੇ ਹੋਏ ਕਾਂਗਰਸ 'ਚ ਜਾਣ ਦਾ ਵਿਚਾਰ ਛੱਡਿਆ, ਜਿਹਦੇ ਲਈ ਮੈਂ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਹਿੰਦਾ।
ਜੀ
ਵਾਪਸ ਕੋਈ ਆ ਜਾਵੇ ਤੇ ਉਹਨੂੰ ਮਾੜਾ ਨਹੀਂ ਕਿਹਾ ਜਾਂਦਾ।
ਬਿਲਕੁਲ, ਜਿੱਦਾਂ ਤੁਸੀਂ ਕਹਿ ਰਹੇ ਹੋ ਕਿ ਉਹ ਵਾਪਸ ਜਿਹੜੀ ਉਹਨੇ ਲਾਈਨਾਂ ਨੇ ਜਾਂ ਕੁਝ ਚੀਜ਼ਾਂ ਨੂੰ ਬੀਜੇਪੀ ਨਾਲ ਉਹਨਾਂ ਨੂੰ ਜੋੜਦੀਆਂ ਨੇ, ਕਿ ਕਿੱਥੇ ਨਾ ਕਿਤੇ ਤੁਹਾਡਾ ਜਿਹੜਾ ਸੰਕੇਤ ਆ ਉਹੀ ਭਜਨ ਵਾਲੇ ਪਾਸੇ ਹੀ ਹੈ, ਜੋ ਰਾਮ ਕੋ ਲਾਏ ਹਮ ਉਨਕੋ ਲਾਏਂਗੇ, ਤੇ ਇਹ ਚੀਜ਼ ਦੇ ਕਰਕੇ ਹੀ ਹੈ।
ਹਾਂ ਦੇਖੋ, ਉਹਨਾਂ ਨੇ ਇਹ ਵੀ ਤੇ ਗਾਇਆ ਹੋਇਆ ਨਾ ਕਿ ਅਯੋਧਿਆ ਸਜਾ ਦੀ ਹੈ, ਅਬ ਮਥੁਰਾ ਔਰ ਕਾਸ਼ੀ ਕੀ ਬਾਰੀ ਹੈ। ਜੇ ਹੁਣ ਆਪਾਂ ਉਸ ਪਾਰਟੀ 'ਚ ਚੱਲ ਜਾਂਗੇ ਜਿਹੜੀ ਇਹਨਾਂ ਚੀਜ਼ਾਂ ਦਾ ਵਿਰੋਧ ਕਰਦੀ ਹੈ, ਜਿਹੜੀ ਸਾਰੀ ਸਮੱਸਿਆਵਾਂ ਦੀ ਜੜ੍ਹ ਹੈ, ਸੰਤਾਲੀ ਤੋਂ ਬਾਅਦ ਜਿਹੜਾ ਭੇਦਭਾਵ ਪੂਰਨ ਬਟਵਾਰਾ ਹੋਇਆ ਧਰਮ ਦੇ ਆਧਾਰ ਦੇ ਉੱਤੇ, ਇੱਕ ਪਾਸੇ ਤਾਂ ਇੱਕ ਸਮਾਜ ਨੂੰ ਸਭ ਕੁਝ ਦੇ ਦਿੱਤਾ ਤੇ ਦੂਜੇ ਸਮਾਜ ਦੇ ਉੱਤੇ ਹਜ਼ਾਰ ਤਰ੍ਹਾਂ ਦੇ ਕਾਨੂੰਨ ਬਣਾ ਦਿੱਤੇ ਕਿ ਉਹ ਆਪਣੀ ਆਵਾਜ਼ ਵੀ ਨਾ ਚੱਕੇ। ਤੇ ਜਿਹੜੀ ਪਾਰਟੀ ਨੇ ਗੋ ਹੱਤਿਆ ਨੂੰ ਸਮਰਥਨ ਦਿੱਤਾ, ਜਿਹੜੀ ਪਾਰਟੀ ਨੇ ਸੰਤਾਂ ਤੇ ਗੋਲੀਆਂ ਚਲਵਾਈਆਂ, ਜਿਨ੍ਹਾਂ ਨੇ ਭਗਵਾਨ ਰਾਮ ਦੇ ਮੰਦਰ ਬਣਨ ਦਾ ਵਿਰੋਧ ਕੀਤਾ, ਜਿਹੜੇ ਕਾਸ਼ੀ ਔਰ ਮਥੁਰਾ ਦੇ ਉੱਤੇ ਕੁੰਡਲੀ ਮਾਰ ਕੇ ਬੈਠੇ ਨੇ, ਜੇ ਉਸ ਪਾਰਟੀ 'ਚ Kanahiya Mittal ਜੀ ਚਲੇ ਜਾਂਦੇ ਤਾਂ ਮੈਂ ਨਹੀਂ ਸਮਝਦਾ ਉਹ ਆਪਣੇ ਆਪ ਨਾਲ ਜਸਟੀਫਾਈ ਕਰ ਸਕਦੇ ਸੀਗੇ।
ਹੂੰ ਤੇ ਹੁਣ ਉਹਨਾਂ ਦਾ ਫੈਸਲਾ ਤੁਹਾਨੂੰ ਬਿਲਕੁਲ ਪਰਫੈਕਟ ਲੱਗਿਆ?
ਹਾਂ ਠੀਕ ਹੈ, ਥੋੜ੍ਹੇ ਦਿਨ ਲੋਕ ਨਾਰਾਜ਼ ਰਹਿਣਗੇ, ਪਰ ਸਾਡੇ ਹਿੰਦੂ ਸਮਾਜ ਦੀ ਇੱਕ ਖਾਸੀਅਤ ਹੈ, ਅਸੀਂ ਜਲਦੀ ਅਗਰ ਕੋਈ ਭੁੱਲ ਬਖਸ਼ਾ ਲਵੇ ਤੇ ਸਵੀਕਾਰ ਕਰ ਲੈਂਦੇ ਹਾਂ। ਤੇ ਉਹ ਉਹ ਤਾਂ ਵੈਸੇ ਹੀ ਉਹਨਾਂ ਦੇ ਉੱਤੇ ਮਾਂ ਸਰਸਵਤੀ ਦੀ ਅਪਾਰ ਕਿਰਪਾ ਹੈ, ਉਹਨਾਂ ਦੇ ਭਜਨਾਂ ਨੇ ਤਾਂ ਵੈਸੇ ਹੀ ਲੋਕਾਂ ਦੇ ਦਿਲਾਂ ਦੇ ਉੱਤੇ ਉਹ ਰਾਜ ਕਰਦੇ ਨੇ ਤੇ ਉਹਨਾਂ ਦਾ ਕੱਦ ਵਾਪਸ ਆਉਣ ਨਾਲ ਘਟਿਆ ਨਹੀਂ, ਵਧਿਆ ਹੀ ਆ।
ਵਧੀਆ ਹੀ ਹੈ। ਸੋ ਫਿਰ ਜਾਂਦੇ ਆ ਤਾਂ ਹੁਣ ਕੀ ਕਹਿਣਾ ਚਾਹੋਗੇ, ਕੀ ਰਹਿਣਾ ਦੇਣਾ ਚਾਹੋਗੇ?
ਮੈਂ ਤਾਂ ਰਾਏ ਕੀ ਦੇਣੀ ਹੈ, ਹਰ ਬੰਦੇ ਦੇ ਆਪਣੀ ਮਜਬੂਰੀਆਂ ਆਪਣੇ ਕਾਰਨ ਹੁੰਦੇ ਨੇ, ਪਰ ਕੋਈ ਵੀ ਨਿਰਣੇ ਜਿਹੜਾ ਸਮਾਜਿਕ ਜੀਵਨ ਦੇ ਵਿੱਚ ਹੈਗਾ ਆਦਮੀ ਉਹਨੂੰ ਲੈਣ ਤੋਂ ਪਹਿਲਾਂ ਆਪਣੇ ਸਮਰਥਕਾਂ ਨਾਲ ਰਾਏ ਵੀ ਕਰਨੀ ਚਾਹੀਦੀ ਆ, ਕਿਉਂਕਿ ਹਰ ਸੋਸ਼ਲ ਵਰਕਰ ਦੀ ਪਹਿਚਾਣ ਤੇ ਉਹਦੀ ਤਾਕਤ ਉਹਦੇ ਸਮਰਥਕ ਹੁੰਦੇ ਨੇ। ਸਮਰਥਕਾਂ ਨੂੰ ਨਿਗੋਲ ਨਹੀਂ ਕਰਨਾ ਚਾਹੀਦਾ, ਉਹਨਾਂ ਨੂੰ ਇਗਨੋਰ ਨਹੀਂ ਕਰਨਾ ਚਾਹੀਦਾ, ਉਹਨਾਂ ਦੀ ਰਾਏ ਜ਼ਰੂਰ ਲੈਣੀ ਚਾਹੀਦੀ ਆ।
ਅੱਛਾ, ਬਿਲਕੁਲ, ਜਦੋਂ ਇਹ ਲੁਧਿਆਣੇ 'ਚ ਇੱਦਾਂ ਦਾ ਕੁਝ ਚੀਜ਼ਾਂ ਹੋਈਆਂ, ਸਪਰੇਟਾਂ ਹੋਈਆਂ ਸੀ, ਉਹਨਾਂ ਦੇ ਨਾਲ ਕਹਿ ਰਹੇ ਸੀ ਉਹਨਾਂ ਦੇ ਚਾਰਜਿਸ ਅੱਜ ਕੱਲ੍ਹ ਬਹੁਤ ਜ਼ਿਆਦਾ ਵਧੇ ਹੋਏ ਨੇ, ਕੁਝ ਲੋਕ ਕਹਿ ਰਹੇ ਸੀ ਉਹ ਟਿਕਟ ਪਾਉਣ ਦੇ ਲਈ ਇੱਦਾਂ ਕਰਦੇ ਪਏ ਨੇ।
ਦੇਖੋ, ਚਾਰਜਿਸ ਨੂੰ ਮੈਂ ਕੋਈ ਤਵੱਜੋ ਨਹੀਂ ਦਿੰਦਾ। ਜੇ ਮੇਰਾ ਦਿਲ ਵੱਡੇ ਤੋਂ ਵੱਡੇ ਕਲਾਕਾਰ ਨੂੰ ਸੁਣਨ ਨੂੰ ਕਰਦਾ ਤੇ ਮੈਂ ਪੈਨ ਡਰਾਈਵ 'ਚ ਉਹਨੂੰ ਸੁਣ ਲੈਂਦਾ ਹੁੰਦਾ।
ਜੇ ਸਾਡੀ ਅਸੀਂ ਸ਼ੋਭਾ ਯਾਤਰਾ ਵੀ ਕੱਢਦੇ ਹਾਂ, ਅਸੀਂ ਉੱਥੇ ਕੋਈ ਪੇਡ ਸਿੰਗਰ ਨਹੀਂ ਬੁਲਾਉਂਦੇ। ਜਿਹੜੇ ਸਿੰਗਰ ਦੀ ਅਸੀਂ ਚਾਹੁੰਦੇ ਹਾਂ, ਪੈਨ ਡਰਾਈਵ 'ਚ ਭਜਨ ਲਾ ਕੇ ਸੁਣ ਲਈਦਾ। ਜਿਹਦੇ ਕੋਲ ਪੈਸੇ ਹੈਗੇ ਨੇ, ਉਹੀ ਪੈਸੇ ਖਰਚ ਕੇ ਕਲਾਕਾਰ ਨੂੰ ਬੁਲਾਉਂਦਾ, ਕੋਈ ਕਿਸੇ ਨੂੰ ਮਜਬੂਰ ਤੇ ਕਰਦਾ ਨਹੀਂ। ਇਸ ਕਰਕੇ ਇਹ ਕੋਈ ਇਸ਼ੂ ਨਹੀਂ ਹੈਗਾ ਕਿ ਕੌਣ ਪੈਸੇ ਘੱਟ ਲੈ ਰਿਹਾ, ਵੱਧ ਲੈ
ਤੇ ਸਿਆਸਤ ਦੇ ਵੀ ਵਿੱਚ ਕਿਤੇ ਨਾ ਕਿਤੇ ਆਉਂਦਾ।
ਦੇਖੋ, ਜਿਹੜਾ ਵੀ ਰਾਜਨੀਤੀ ਵਿੱਚ ਹੈਗਾ, ਉਹਦੀ ਇੱਛਾ ਤੇ ਹੁੰਦੀ ਹੋਈ ਹੈ ਕਿ ਮੈਂ ਚੁਣਾਵ ਲੜਾਂ, ਕੋਈ ਲੋਕਾਂ ਦੀ ਕਚਹਿਰੀ 'ਚ ਮੈਨੂੰ ਸਮਰਥਨ ਮਿਲੇ। ਇਹਦੇ 'ਚ ਹਰਜ ਵੀ ਕੀ ਆ?
ਤੁਹਾਨੂੰ ਮੌਕਾ ਮਿਲਿਆ, ਹੁਣ ਤੁਸੀਂ ਉਹਨਾਂ ਨੂੰ ਬੁਲਾਓਗੇ ਆਪਣੇ ਫੰਕਸ਼ਨ ਤੇ, ਜਿੱਦਾਂ ਤੁਸੀਂ ਕਰਾਉਂਦੇ ਰਹਿੰਦੇ ਹੋ?
ਹਾਂ, ਬਿਲਕੁਲ ਬੁਲਾਵਾਂਗੇ। ਸਾਡੇ ਜਿਹੜੇ ਹਿੰਦੂ ਨਿਆਂਪੀਠ ਦੇ ਕਿੰਨੇ ਹੀ ਕਾਰਜਕ੍ਰਮ ਹੈ ਜਿਹਦੇ 'ਚ ਬਾਲੀਵੁੱਡ ਸਟਾਰ ਵੱਡੇ ਤੋਂ ਵੱਡੇ ਆ ਚੁੱਕੇ ਨੇ। ਗੁਰੂ ਨਾਨਕ ਭਵਨ 'ਚ ਸੁਦੇਸ਼ ਲਹਿਰੀ ਵੀ ਆ ਚੁੱਕਾ, ਰਾਜੀਵ ਠਾਕੁਰ ਵੀ ਆ ਚੁੱਕਾ, ਤਿੰਨ ਵਾਰੀ ਆ ਚੁੱਕੇ ਨੇ। ਔਰ ਇਸ ਵਾਰੀ ਉੱਨੀ ਨਵੰਬਰ ਨੂੰ ਦਰੇਸੀ ਗਰਾਊਂਡ 'ਚ ਸ਼੍ਰੀ ਹਨੂੰਮਾਨ ਚਾਲੀਸਾ ਜੀ ਦਾ ਪਾਠ ਹੈ, ਜਿਹਦੇ 'ਚ ਹਜ਼ਾਰਾਂ ਹਜ਼ਾਰ ਬੱਚੇ ਸਕੂਲਾਂ ਤੋਂ ਆ ਕੇ ਕਰਦੇ ਨੇ ਪਾਠ। ਔਰ ਪਿੱਛੇ ਜਿੱਲੇ ਮੇਰੀ Kanahiya Mittal ਜੀ ਨਾਲ ਮੁਲਾਕਾਤ ਹੋਈ ਸੀ ਤੇ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ, ਤੁਸੀਂ ਜਿੱਦਾਂ ਮੰਗਲਵਾਰ ਝੁੱਗੀ ਝੌਂਪੜੀਆਂ ਦੇ ਵਿੱਚ ਸੇਵਾ ਕਰਦੇ ਹੋ, ਬੱਚਿਆਂ ਤੋਂ ਸ਼੍ਰੀ ਹਨੂੰਮਾਨ ਚਾਲੀਸਾ ਦਾ ਪਾਠ ਕਰਾਉਂਦੇ ਹੋ, ਇੱਥੇ ਵੀ ਅਸੀਂ ਲੁਧਿਆਣੇ ਬਹੁਤ ਵੱਡੀ ਗਿਣਤੀ ਦੇ ਵਿੱਚ ਬੱਚਿਆਂ ਨੂੰ ਦਰੇਸੀ ਗਰਾਊਂਡ 'ਚ ਲਿਆ ਕੇ ਸ਼੍ਰੀ ਹਨੂੰਮਾਨ ਚਾਲੀਸਾ ਦਾ ਪਾਠ ਕਰਾਉਂਦੇ ਹਾਂ। ਜੇ ਤੁਸੀਂ ਆਓਗੇ ਤੇ ਬੱਚਿਆਂ ਦਾ ਹੌਸਲਾ ਵਧੇਗਾ। ਤੇ ਮੈਨੂੰ Kanahiya Mittal ਜੀ ਨੇ ਵਿਸ਼ਵਾਸ ਦਵਾਇਆ ਸੀ ਕਿ ਇਸ ਵਾਰੀ ਉਹ ਪੂਰਾ ਪ੍ਰਯਾਸ ਕਰਨਗੇ, ਉੱਨੀ ਨਵੰਬਰ ਦਿਨ ਮੰਗਲਵਾਰ ਨੂੰ ਲੁਧਿਆਣੇ ਦਰੇਸੀ ਗਰਾਊਂਡ 'ਚ ਆ ਕੇ ਬਾਲਾ ਜੀ ਦੇ ਚਰਨਾਂ 'ਚ ਹਾਜ਼ਰੀ ਲਵਾਉਣ ਦੀ ਕੋਸ਼ਿਸ਼ ਕਰਨਗੇ।
ਸੋ ਦੋਸਤੋ, ਅਸੀਂ Parveen Dang ਜਿਨ੍ਹਾਂ ਨੇ ਆਪਣੇ ਦੱਸਿਆ ਕਿ ਰਾਏ ਦੱਸੀ ਹੈ ਕਿ ਕਿਸ ਪ੍ਰਕਾਰ ਦੇ ਨਾਲ ਅਗਰ ਸਵੇਰ ਦਾ ਕਹਿੰਦੇ ਭੁੱਲਿਆ ਘਰ ਵਾਪਸ ਆ ਜਾਵੇ ਤਾਂ ਉਸ ਨੂੰ ਭੁੱਲਿਆ ਨਹੀਂ ਕਿਹਾ ਜਾਂਦਾ। ਅਸੀਂ ਸਵਾਗਤ ਕਰਦੇ ਹੈਗੇ ਹਾਂ ਉਸ ਦਾ ਔਰ ਇਸ ਫੈਸਲੇ ਦਾ, ਔਰ ਅਸੀਂ ਉਹਨਾਂ ਦੇ ਨਾਲ ਹੈਗੇ ਹਾਂ। ਸੋ ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ। ਸੋ ਕੈਮਰਾ ਪਰਸਨ ਸੰਜੇ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਅਤੇ ਜੁੜੇ ਰਹੋ Ludhiana Live ਦੇ ਨਾਲ।